ਬਦਮਾਸ਼ੀ, ਬਦਮਾਸ਼ੀ, ਬਦਮਾਸ਼ੀ! Jalandhar west ਦੇ MLA sheetal angural ਦੇ ਘਰ ਦੇ ਬਾਹਰ ਦੀਆਂ ਤਸਵੀਰਾਂ ਦੇਖੋ। ਇਹ ਤਸਵੀਰਾਂ ਦੇਰ ਰਾਤ ਬਸਤੀ ਦਾਨਿਸ਼ਮੰਦਾਂ ਦੀਆਂ ਹੈ। ਐਮਐਲਏ ਦੇ ਘਰ ਦੇ ਬਾਹਰ ਹੋਇਆ ਏ ਇਹ ਹੰਗਾਮਾ। ਕਿਹਾ ਜਾ ਰਿਹਾ ਹੈ ਕਿ ਕੁਝ ਨੌਜਵਾਨ ਇੱਕ ਕੁਲਫੀ ਵਾਲੇ ਨੂੰ ਘੇਰ ਕੇ ਉਸ ਨਾਲ ਵਾਰਦਾਤ ਕਰ ਰਹੇ ਸੀ। ਇਸ ਦੌਰਾਨ ਇੱਕ ਸ਼ਖਸ ਬਚਾਉਣ ਆਇਆ ਤੇ ਉਸ ਨੂੰ ਵੀ ਕਰ ਦਿੱਤਾ ਲਹੂ ਲੁਹਾਨ। ਉਸ ਤੋਂ ਬਾਅਦ ਹੋਇਆ ਮੌਕੇ ਤੇ ਹਾਈ ਵੋਲਟੇਜ ਹੰਗਾਮਾ। ਤੁਸੀਂ ਆਪ ਹੀ ਦੇਖ ਲਵੋ, ਜੇ ਐਮਐਲਏ ਦੇ ਘਰ ਦੇ ਬਾਹਰ ਇਹੋ ਜਿਹਾ ਮਾਹੌਲ ਹੋ ਸਕਦਾ ਹੈ ਤੇ Jalandhar west ਦੇ ਬਾਕੀ ਲੋਕਾਂ ਦਾ ਕੀ ਹਾਲ ਹੋਏਗਾ? ਮੌਕੇ ਤੇ ਮੌਜੂਦ ਐਮਐਲਏ ਦੇ ਭਰਾ ਰਾਜਨ ਅੰਗੁਰਾਲ ਨੇ ਤਾਂ ਕਾਨੂੰਨ ਵਿਵਸਥਾ ਤੇ ਹੀ ਸਵਾਲ ਚੱਕ ਤੇ। ਤੁਸੀਂ ਆਪ ਹੀ ਦੇਖ ਲਓ ਕੀ ਹੈ ਪੂਰਾ ਮਾਮਲਾ। DAINIKMAIL PUNJABI TV ਦੇ ਲਈ ਜਲੰਧਰ ਤੋਂ ਰਮੇਸ਼ ਕੁਮਾਰ ਦੀ ਰਿਪੋਰਟ।
ਸਰ, ਹੋਇਆ ਕੀ ਹੈ, ਥੋੜਾ ਦੱਸ ਦਿਓ ਸਰ।
ਕੁਝ ਨਹੀਂ ਹੋਇਆ।
ਵਾਰ ਕੀਤਾ ਗਿਆ।
ਭਾਜੀ, ਮੈਂ ਕੁਲਫੀ ਵਾਲੇ ਦੇ ਬਾਹਰ ਰੋਕਿਆ ਜੀ। ਅੱਛਾ ਜੀ। ਕਿ ਕਿਉਂ ਬਾ ਇਦਾਂ ਕਰਦੇ ਪਏ ਆ? ਉਹਨਾਂ ਨੇ ਜਿੱਦਾਂ ਹੀ ਉਹਨਾਂ ਨੇ ਮੇਰੇ ਸਿਰ ਦੇ ਵਿੱਚ ਬੋਤਲ ਤੇ ਤੇਜ਼ ਧਾਰ ਹਥਿਆਰਾਂ ਮਾਰੇ।
ਲੁੱਟ ਖੋਹ ਕਰ ਰਹੇ ਸੀ ਉਹਨਾਂ ਨਾਲ?
ਲੁੱਟ ਖੋਹ ਕਰਦੇ ਪਏ ਸੀ ਉਹ ਕੋ।
ਤੁਹਾਨੂੰ ਰੋਕਣ ਦੇ ਤੇ ਤੁਹਾਡੇ ਤੇ ਵਾਰ ਕੀਤਾ ਗਿਆ।
ਹਾਂਜੀ ਹਾਂਜੀ।
ਕੋਈ ਮੋਟਰਸਾਈਕਲ ਦਾ ਨੰਬਰ ਨੋਟ ਕੀਤਾ ਹੋਇਆ ਕੋਈ?
ਉਨਾਹਠ ਬਾਈ ਨੰਬਰ ਉਹਨਾਂ ਕੋਲ ਮੋਟਰਸਾਈਕਲ ਸੀ।
ਭਾਈ, ਕਿਹੜਾ ਮੋਟਰਸਾਈਕਲ ਸੀ ਭਾਈ ਉਹਨਾਂ ਕੋਲ?
ਇੱਕ ਨੇ ਸਪਲੈਂਡਰ ਮੋਟਰਸਾਈਕਲ ਸੀ ਭਾਈ।
ਅੱਛਾ ਭਾਈ, ਕਿੰਨੇ ਜਣੇ ਟੋਟਲ?
ਇੱਕ ਦਾ ਭਾਜੀ ਮੂੰਹ, ਤਿੰਨ ਜਣੇ ਸੀ ਭਾਜੀ।
ਨਹੀਂ, ਕਿੰਨੇ ਜਣੇ ਟੋਟਲ ਹੋ? ਭਾਈ, ਉਹਨਾਂ ਤੇ ਪਛਾਣਿਆ ਕਿਸੇ ਨੂੰ, ਕੌਣ ਹੈ ਮੁੰਡੇ?
ਇੱਕ ਵਿੱਚ ਵਿੱਚੋਂ ਭਾਜੀ ਇੱਕ ਨੇ ਮੂੰਹ ਢਕਿਆ ਪਿਆ ਸੀ, ਇੱਕ ਦੀ ਮੁੱਛਾਂ ਖੁੰਡੀਆਂ ਸੀ, ਜਿਨ੍ਹਾਂ ਨੇ ਮੇਰੇ ਸਿਰ 'ਚ ਕੜੇ ਤੇ।
ਹੂੰ ਤੇ ਕੋਈ ਲੁੱਟ ਵੀ ਕੀਤੀ ਤੁਹਾਡੇ ਨਾਲ ਕੋਈ ਉਹਨਾਂ ਨੇ?
ਨਹੀਂ, ਲੁੱਟ ਨਹੀਂ ਕੀਤੀ ਭਾਈ ਕੁਲਫੀ ਉਹਨਾਂ ਨੇ, ਕੁਲਫੀ ਵਾਲੇ ਕੋਈ ਲੁੱਟ।
ਅੱਛਾ, ਠੀਕ ਹੈ। ਤੁਸੀਂ ਕਿੱਥੋਂ ਆ ਰਹੇ ਭਾਜੀ?
ਮੈਂ
ਕਦੇ ਆਏ ਹੋਏ ਆ, ਗੱਲ ਤਾਂ ਮਾਮਲਾ ਦੱਸ ਦੋ ਨਾ ਥੋੜਾ ਜਿਹਾ।
ਮਾਮਲਾ ਇੱਕ ਸੌ ਬਾਰਾਂ ਤੇ ਕਾਲ ਆਈ ਸਾਨੂੰ, ਕੰਪਲੇਂਟ ਆਈ ਸੀਗੀ।
ਅੱਛਾ।
ਅਸੀਂ ਇੱਥੇ ਮੌਕੇ ਤੇ ਤੁਸੀਂ ਵੀ ਪਹੁੰਚੇ ਪਏ ਆ।
ਹਾਂਜੀ, ਕੀ ਕੰਪਲੀਟ ਆਈ?
ਹਾਂਜੀ ਹਾਂਜੀ।
ਜਿਹੜਾ ਕਾਲਰ ਸੀਗਾ, ਉਹਨੇ ਦੱਸਿਆ ਵੀ ਇੱਥੇ ਝਗੜਾ ਹੋਣ ਡਿਆ ਸੀ।
ਹੂੰ ਅੱਛਾ, ਤੁਹਾਨੂੰ ਝਗੜੇ ਦੀ ਸੂਚਨਾ ਮਿਲੀ ਹੈ ਤੇ ਝਗੜਾ ਹੋ ਰਿਹਾ।
ਹਾਂਜੀ ਹਾਂਜੀ ਹਾਂਜੀ।
ਕਿੱਥੇ ਤੱਕ ਗਿਆ ਸੀ ਉਹਨਾਂ ਨੇ?
ਇੱਥੇ ਕਿਆ ਪੀਐਨਬੀ ਬੈਂਕ ਕੋਲ।
ਸੋ ਮੌਕੇ ਤੇ ਚੱਲਦੀ ਹੈ।
ਕਿ ਦਿਨੇ ਦੁਪਹਿਰੀ ਉਹਨੇ ਤੁਸੀਂ ਮਾਰ ਕੁੱਟ ਕੇ ਚਲੇ ਗਏ। ਕੀ ਟਾਈਮ ਹੈ ਜਿਹੜੇ ਤੁਸੀਂ ਉਹਨਾਂ ਕੋਲ ਖੋਹ ਕਰਕੇ ਚਲੇ ਗਏ? ਹੈਗਾ ਕੋਈ ਟਾਈਮ ਹਜੇ?
ਹੂੰ
ਜੀ ਜੀ ਜੀ, ਬਿਲਕੁਲ ਠੀਕ ਕਹਿ ਰਹੇ ਤੁਸੀਂ। ਇਹ ਉਹੀ ਇਹ ਇਹ ਜਿਹੜਾ ਉਹ ਵੀ
ਉਹ ਇੱਥੇ ਸੀਗੇ ਭਾਬੀ, ਉਹ ਅਹ, ਕੁਲਫੀਆਂ ਵਾਲੇ ਕੋਲ
ਨਹੀਂ, ਉਹ ਕਹਿੰਦੇ ਕਿ
ਇਹ ਭੈਣ ਜੀ ਆਫਿਸ ਜਿਹੜਾ
ਖੋਹ ਕਰਦੇ ਪਏ ਸੀਗੇ।
ਹਾਂਜੀ, ਉਹ ਕਹਿੰਦੇ ਕਿ ਆਪਾਂ ਕੁਲਫੀ ਵਾਲੇ ਕੋ ਰੋਕਿਆ ਸੀ ਮੈਂ ਆਪਣੇ, ਤੇ ਤਿੰਨ ਮੁੰਡੇ ਮੂੰਹ ਲਪੇਟੇ ਪਏ ਸੀ, ਉਹਨੇ ਸਿੱਧੇ
ਇਹ ਆਫਿਸ ਜਿਹੜਾ ਹੈਗਾ
ਹਾਂਜੀ, ਉਹਨਾਂ ਨੇ ਬੋਤਲ ਮਾਰੀ ਇਹਦੇ
ਬੋਤਲਾਂ ਮਾਰਨੀ ਸ਼ੁਰੂ ਕਰਤੀਆਂ ਮੈਨੂੰ। ਕਹਿੰਦੇ ਮੇਰੇ ਨਾਲ ਲੁੱਟ ਕਰਨ ਲੱਗੇ ਸੀ ਉਹ।
ਇਹ ਜਿਹੜਾ ਉਹ- ਨਹੀਂ ਆ ਸਿਕਿਉਰਿਟੀ
ਮੋਟਰਸਾਈਕਲ ਖੋਹ ਕੇ ਲੈ ਗਏ ਭਾਜੀ।
ਅੱਛਾ, ਮੋਟਰਸਾਈਕਲ ਖੋਹ ਕੇ ਲੈ ਗਏ ਆ।
ਨਹੀਂ ਭੈਣ ਜੀ, ਇੱਕ ਸੈਕਿੰਡ ਭਾਜੀ, ਇੱਕ ਸੈਕਿੰਡ।
ਹਾਂਜੀ, ਲੈ ਗਏ ਉਹਨਾਂ ਕੋਲੋਂ।
ਇੱਕ ਰੇਡ ਦਾ ਜਾਂਦਾ ਪਿਆ ਸੀ।
ਆ ਬਾਹਰ ਪੁਲਿਸ ਖੜੀ ਸੀ, ਇਹਨੇ ਸੁਣਾਇਆ ਨਹੀਂ ਹੈ ਭੈਣ ਜੀ?
ਅੱਛਾ, ਉਧਰ
ਹਾਂਜੀ, ਇਕਵੰਜਾ ਉਨਾਹਠ ਨੰਬਰ ਹੈ।
ਬਾਹਰ ਬਾਹਰ ਆ ਪੁਲਿਸ ਖੜੀ ਸੀ, ਅੱਗਾ ਇੱਥੇ ਸੁਣਾਇਆ ਨਹੀਂ।
ਤੁਸੀਂ ਦੇਖ ਸਕਦੇ ਹੋ ਜਿਹੜੇ ਵੈਸਟ ਏਰੀਆ ਦੇ ਜਿਹੜੇ ਐਮਐਲਏ ਸਾਹਿਬ sheetal angural ਜੀ ਦੇ ਰਾਜਨ ਅ, ਜੀ ਉੱਥੇ ਪਹੁੰਚੇ ਹੋਏ, ਉਹ ਵੀ ਗੱਲਬਾਤ ਕਰਾਂਗੇ ਉਹਨਾਂ ਨਾਲ।
ਬਹੁਤ ਦਾਤ ਮਾਰੇ ਉਹਨਾਂ ਨੇ ਭਾਈ, ਦੇਖੋ ਨਾ ਤੁਸੀਂ, ਮੈਂ ਕਹਿੰਦਾ ਮੈਨੂੰ ਚੱਕਰ ਆਉਂਦੇ ਪਏ ਆ। ਮੈਂ ਉਦੋਂ ਤੱਕ।
ਦੇਖੋ, ਇਹ ਕੋਈ ਨਵੀਂ ਗੱਲ ਨਹੀਂ, ਇਹ ਪੁਲਿਸ ਦੀ ਬਹੁਤ ਵੱਡੀ ਨਲਾਇਕੀ ਹੈ।
ਹੂੰ ਹੂੰ
ਇਸੇ ਰੋਡ ਤੇ ਘੱਟ ਤੋਂ ਘੱਟ ਵੀਹ ਪੱਚੀ ਵਾਰਦਾਤਾਂ ਹੋ ਚੁੱਕੀਆਂ। ਜੀ ਸਰ। ਐਮਐਲਏ ਸਾਹਿਬ ਨੇ ਐਸੇ ਹੀ ਰੋਡ ਤੋਂ ਨਸ਼ੇੜੀ ਲੋਕ ਪਕੜ ਕੇ ਖੁਦ ਪੁਲਿਸ ਦੇ ਹਵਾਲੇ ਕੀਤੇ ਸੀ।
ਹਾਂਜੀ ਹਾਂਜੀ, ਉਹ ਤੋਂ ਪਿੱਛੇ ਬੜੇ ਸੀ ਉਹਨਾਂ ਨੇ।
ਅਗਲੇ ਦਿਨ ਪੁਲਿਸ ਵਾਲਿਆਂ ਨੇ ਛੱਡ ਦਿੱਤੇ ਸੀ।
ਹੂੰ
ਇਹ ਉਹਨਾਂ ਦੀ ਨਲਾਇਕੀ ਹੈ।
ਸਾਡੇ ਸਿਕਿਉਰਿਟੀ ਗਾਰਡ ਉਸ ਘਟਨਾ ਤੋਂ ਕਾਫੀ ਦੂਰ ਨੇ ਔਰ ਉਹਨਾਂ ਦੀ ਡਿਊਟੀ ਗੇਟ ਤੇ ਹੈ। ਮੇਰੇ ਮੇਰੇ ਹਿਸਾਬ ਨਾਲ ਉਹ ਇੱਥੋਂ ਦੀ ਜਾ ਕੇ ਉੱਥੇ ਗੇਟ ਛੱਡ ਕੇ ਜਾ ਨਹੀਂ ਸਕਦੇ। ਜਿਹੜੀ ਮੇਨ ਪ੍ਰੋਬਲਮ ਇਹ ਹੈ ਕਿ ਪੁਲਿਸ ਇਸ ਇਲਾਕੇ ਦੇ ਹਰ ਘਟਨਾਕ੍ਰਮ ਨਾਲ ਵਾਕਿਫ ਹੈ, ਇਸ ਇਲਾਕੇ ਦੇ ਹਰ ਨਸ਼ੇੜੀ ਨਾਲ ਵਾਕਿਫ ਹੈ। ਸਿਰਫ ਉਹਨਾਂ ਦਾ ਇਹ ਦੇਖਣਾ ਹੈ ਕਿ ਸਰਕਾਰ ਦੇ ਵਿੱਚ ਕਿਹੜਾ ਬੰਦਾ ਹੈ ਔਰ ਉਹਦੇ ਨਾਲ ਰਲ ਕੇ ਕਿੱਦਾਂ ਚੱਲਣਾ ਹੈ। ਤੇ ਜਿੰਨੀਆਂ ਸੱਟਾਂ ਇਸ ਮੁੰਡੇ ਦੇ ਲੱਗੀ ਆ, ਮੈਨੂੰ ਇਹ ਡਰ ਹੈ ਕਿ ਇਹਦੇ ਨਾਲ ਕੁਝ ਹੋਰ ਘਟਨਾ ਨਾ ਵਾਪਰ ਜਾਵੇ। ਅਸੀਂ ਸਾਰੇ
ਭਾਜੀ, ਮੈਂ ਉਦੋਂ
ਸਰ,
ਇਹਨੂੰ ਇਹਨੂੰ
ਤੱਕ
ਸਰ ਇੱਕ ਛੋਟਾ ਜਿਹਾ ਸਵਾਲ ਹੈ, ਜਦੋਂ ਇਹ
ਦਾਖਲ ਕਰਾਈਏ।
ਰਾਜਨ ਜੀ, ਉਹ-
ਘਟਨਾ ਵਾਪਰੀ ਹੈ ਸਰ, ਉਹ ਕੁਝ ਹੀ ਦੂਰੀ ਤੇ ਜਿਹੜੀ ਪੁਲਿਸ ਦੀ ਗੱਡੀ ਖੜੀ ਹੋਈ ਸੀ, ਮਤਲਬ ਤਦ ਵੀ ਪੁਲਿਸ ਵਾਲਿਆਂ ਨੂੰ ਬੰਦੇ ਨਹੀਂ ਦਿਖੇ ਜੀ ਉਹ ਵਾਲੇ?
ਸ਼੍ਰੀਮਾਨ ਜੀ, ਤੁਸੀਂ ਬੜੀ ਵੱਡੀ ਗੱਲ ਕਹੀ, ਗੱਡੀ ਖੜੀ ਸੀ।
ਹਾਂਜੀ।
ਸ਼ਾਇਦ ਤੁਹਾਨੂੰ ਇਹ ਚੀਜ਼ ਦਾ ਨਹੀਂ ਪਤਾ, ਜਦੋਂ ਐਮਐਲਏ ਸਾਹਿਬ ਨੇ ਮੁਜਰਮ ਫੜਾਏ ਸੀ ਨਾ ਇਸ ਰੋਡ ਤੋਂ, ਜਿਹੜੇ ਲੋਕ ਨਸ਼ਾ ਵੇਚਦੇ ਸੀ, ਜਿਹੜੇ ਲੋਕ ਵਾਰਦਾਤਾਂ ਕਰਦੇ ਸੀ, ਉਹ ਪੁਲਿਸ ਨੂੰ ਫੜਾਉਣ ਤੋਂ ਬਾਅਦ ਪੁਲਿਸ ਨੇ ਵੀਹ ਮਿੰਟਾਂ ਬਾਅਦ ਛੱਡ ਦਿੱਤੇ ਸੀ।
ਹਾਂਜੀ, ਸਰ, ਕਿੱਦਾਂ ਦੇਖ ਰਹੇ ਆ ਜਿਹੜੇ ਹਾਲਾਤ ਜਿਹੜੇ?
ਇਸ ਬੰਦੇ ਨੇ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਪਰ ਹਮਲਾਵਰ ਇਹਨਾਂ ਦੇ ਉੱਤੇ ਹਮਲਾ ਕਰਕੇ ਭੱਜ ਜਾਂਦੇ ਨੇ।
ਤੁਸੀਂ ਇੱਥੋਂ ਸਮਝ ਸਕਦੇ ਹੋ law and order law and order ਬਹੁਤ ਜ਼ਿਆਦਾ ਵਿਗੜਿਆ ਹੋਇਆ ਹੈ। ਜਿਹੜੀ ਮੇਨ ਗੱਲ ਹੈ ਕਿ ਇੱਥੇ
ਉਹੀ ਆ ਨਾ, ਮੋਟਰਸਾਈਕਲ ਫੜ ਲਿਆ ਉਹਨਾਂ ਦਾ, ਮੋਟਰਸਾਈਕਲ। ਉਹ ਭਾਜੀ, ਮੋਟਰਸਾਈਕਲ ਫੜ ਲਿਆ ਉਹਨਾਂ ਦਾ।
ਮੋਟਰਸਾਈਕਲ ਫੜ ਲਿਆ ਉਹਨਾਂ ਦਾ? ਆਓ ਚਲਿਏ, ਉੱਥੇ ਚਲੀਏ।
ਭਾਜੀ, ਮੁੰਡੇ ਲੱਭਦੇ।
ਤੁਸੀਂ ਦੇਖ ਲਓ ਜਿਹੜਾ ਭਾਜੀ, ਮਨੋਜ ਜੀ, ਮਨੋਜ ਜੀ।
ਫੜੇ ਗਏ ਆ ਭਾਈ
ਉਹਨੇ ਜੇਬ 'ਚ ਰੁਮਾਲ ਚੈੱਕ ਕਰੀਏ ਕਿ ਰੁਮਾਲ ਹੈਗਾ ਉਹਦੀ ਜੇਬ 'ਚ, ਉਹਨੇ ਮੂੰਹ ਤੇ ਲਾਇਆ ਰੁਮਾਲ ਉਹਨੇ।
ਕਿੱਥੇ ਆ ਭਾਈ ਬੰਦੇ, ਕਿੱਥੇ ਫੜੇ ਗਏ ਆ ਭਾਈ?
ਉਹ ਮੁੰਡੇ ਨੇ ਜਿਹੜਾ ਨਾਲ?
ਹਾਂਜੀ।
ਨਹੀਂ, ਜਿੰਨੇ ਮਾਰੀਆਂ ਸੱਟਾਂ ਮੌਕੇ ਤੇ ਫੜਿਆ ਗਿਆ ਮੈਡਮ ਬੰਦਾ?
ਅੱਛਾ,
ਉਹ ਸਾਰੇ ਇੱਧਰ ਦੌੜ ਕੇ ਗਿਆ, ਸਾਡੇ ਉਹ ਦੋ ਤਿੰਨ ਮੈਂਬਰ ਗਏ ਸੀ, ਉਹਦੇ ਪਿੱਛਾ ਕਰਨ ਗਏ ਸੀ, ਕਹਿੰਦੇ ਅਸੀਂ ਫੜਿਆ ਹੈ।
ਨਹੀਂ, ਮੋਟਰਸਾਈਕਲ ਕਿੰਨਾ ਦਾ ਸੀ ਜਿਹੜਾ ਲੈ ਕੇ ਗਏ? ਮੋਟਰਸਾਈਕਲ ਕਿੰਨਾ ਦਾ ਸੀ ਉਹ?
ਮੇਰੇ ਹਸਬੈਂਡ ਦਾ।
ਤੁਹਾਡੇ ਹਸਬੰਡ ਦਾ ਮੋਟਰਸਾਈਕਲ ਸੀ?
ਹਾਂਜੀ।